ਅ, ਸਾਡੇ ਏਐਸਆਈ ਗੁਰਦਿੱਤ ਸਿੰਘ ਜੋ ਅ, ਸਿਟੀ ਫਰੀਦਕੋਟ ਵਿਖੇ ਅ, ਤਾਇਨਾਤ ਹੈ ਤੇ ਜਿਨ੍ਹਾਂ ਨੇ ਅ, ਸਾਦਿਕ ਚੌਂਕ ਵਿਖੇ ਨਾਕਾਬੰਦੀ ਕੀਤੀ ਹੋਈ ਸੀ, ਤਾਂ ਨਾਕਾਬੰਦੀ ਦੌਰਾਨ ਇੱਕ ਇਨਫੋਰਮੇਸ਼ਨ ਮਿਲਦੀ ਹੈ ਪੰਜ ਅ, ਕੋਈ ਪੰਜ ਨੌਜਵਾਨ ਅ, ਲੜਕੇ ਜਿਹੜੇ ਅ, ਦਾਣਾ ਮੰਡੀ ਵਿਖੇ ਕਿਸੇ ਵਾਰਦਾਤ ਨੂੰ ਅੰਜਾਮ ਦੇਣ ਦੀ ਅ, ਤਿਆਰੀ ਵਿੱਚ ਬੈਠੇ ਹੋਏ ਹਨ ਤੇ ਏਐਸਆਈ ਗੁਰਦਿੱਤ ਸਿੰਘ ਨੇ ਮੌਕੇ ਤੇ ਕਾਰਵਾਈ ਕਰਦੇ ਹੋਏ ਇਹਨਾਂ ਅ, ਪੰਜਾਂ ਨੌਜਵਾਨਾਂ ਨੂੰ ਪੁਲਿਸ ਪਾਰਟੀ ਸਮੇਤ ਅ, ਗ੍ਰਿਫਤਾਰ ਕੀਤਾ। ਜਦੋਂ ਗ੍ਰਿਫਤਾਰ ਕੀਤਾ ਗਿਆ ਤਾਂ ਇਹਨਾਂ ਕੋਲੋਂ ਅ, ਜਿਹੜੇ ਤੇਜ਼ ਅ, ਮਾਰੂ ਹਥਿਆਰ ਮਿਲੇ, ਜਿਨ੍ਹਾਂ ਦੇ ਵਿੱਚ ਇੱਕ ਲੋਹੇ ਦੀ ਪਾਈਪ, ਇੱਕ ਕਿਰਚ, ਇੱਕ ਕਾਪਾ ਤੇ ਅ, ਇੱਕ ਦਤਾਰ, ਜਿਹੜੀ ਦਾਤਰ ਜਿਹੜੀ ਆਪਾਂ ਕਹਿੰਦੇ ਆ, ਉਹ ਇਹਨਾਂ ਤੋਂ ਮਿਲੀ। ਤੇ ਜਿਹੜਾ ਇਹਨਾਂ ਦੋਸ਼ੀਆਂ ਨੂੰ ਮੌਕੇ 'ਤੇ ਜਿਹੜੇ ਦੋਸ਼ੀ ਫੜੇ ਗਏ ਨੇ, ਇਹਨਾਂ 'ਚ ਜਿਹੜਾ ਇੱਕ ਮੇਨ ਦੋਸ਼ੀ ਜਿਹੜਾ ਇਹਨਾਂ ਦਾ ਸੀ ਰਾਮ ਸਿੰਘ ਪੁੱਤਰ ਅ, ਗੁਰਦਾਸ, ਜੋ ਜੋਤਰਾਮ ਕਲੋਨੀ ਦਾ ਰਹਿਣ ਵਾਲਾ ਹੈ। ਇਸ ਤੇ ਪਹਿਲਾਂ ਵੀ ਅ, ਤਿੰਨ ਮੁਕੱਦਮੇ ਦਰਜ ਨੇ, ਜੋ ਅ, ਜੇਲ੍ਹ ਚੋਂ ਬੇਲ ਤੇ ਆਇਆ ਹੋਇਆ ਹੈ। ਦੂਸਰਾ ਇਹ- ਇਹਦਾ ਸਾਥੀ ਜਿਹੜਾ ਅਨਮੋਲ ਸਿੰਘ, ਇਹ ਵੀ ਅ, ਫਰੀਦਕੋਟ ਦਾ ਰਹਿਣ ਵਾਲਾ ਹੈ। ਇਹਦੇ ਤੇ ਵੀ ਇੱਕ ਪਹਿਲਾਂ ਲੁੱਟ ਖੋਹ ਦਾ ਮੁਕੱਦਮਾ ਹਮ, ਸੀ ਤੇ ਇਹ ਵੀ ਬੇਲ ਤੇ ਆਇਆ ਹੈ। ਤੇ ਤੀਸਰਾ ਸਾਥੀ ਕੁਲਵੰਤ ਸਿੰਘ ਅ, ਅ, ਪ- ਵਾਸੀ ਖਾਰਾ, ਜ਼ਿਲ੍ਹਾ ਫਰੀਦਕੋਟ ਦਾ ਹੈ ਤੇ ਇਸ ਤੇ ਵੀ ਅ, ਇਸ ਤੇ ਪਹਿਲਾਂ ਵੀ ਲੜਾਈ ਝਗੜੇ ਦਾ ਮੁਕੱਦਮਾ ਦਰਜ ਹੈ। ਤੇ ਦੋ ਜਿਹੜੇ ਇਹਨਾਂ ਦੇ ਹੋਰ ਨਾਲ ਸਾਥੀ ਸੀ, ਅ, ਇਹਨਾਂ ਨੂੰ ਅੱਜ ਅਸੀਂ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕੀਤਾ ਹੈ। ਪੇਸ਼ ਕਰਕੇ ਅਸੀਂ ਰਿਮਾਂਡ ਲਿਆ ਤੇ ਰਿਮਾਂਡ ਦੌਰਾਨ ਹੁਣ ਇਸ ਤੋਂ ਸਖਤੀ ਨਾਲ ਪੁੱਛਗਿੱਛ ਕਰਾਂਗੇ ਵੀ ਇਹ ਕਿਹੜੀ ਵਾਰਦਾਤ ਨੂੰ ਅੰਜਾਮ ਦੇਣ ਜਾ ਰਹੇ ਸੀ ਤੇ ਇਸ ਤੋਂ ਪਹਿਲਾਂ ਇਹਨਾਂ ਨੇ ਕਿਹੜੀਆਂ-ਕਿਹੜੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਹੈ। ਇਹ ਸਾਡਾ ਇੱਕ ਇਨਵੈਸਟੀਗੇਸ਼ਨ ਦਾ ਹਿੱਸਾ ਰਹੇਗਾ ਤੇ ਮੇਨ ਸਾਡਾ ਅ, ਪੁਲੀ- ਅ, ਸਾਡੀ ਫਰੀਦਕੋਟ ਪੁਲਿਸ ਦਾ ਹੈ, ਕਿਸੇ ਵੀ ਮਾੜੇ ਅਨਸਰ ਨੂੰ ਫਰੀਦਕੋਟ ਦੇ ਵਿੱਚ ਕਿਸੇ ਤਰ੍ਹਾਂ ਦੀ ਵੀ ਵਾਰਦਾਤ ਨੂੰ ਅੰਜਾਮ ਦੇਣ ਨਹੀਂ ਦਿੱਤਾ ਜਾਏਗਾ।
ਸਰ, ਹਾਲਾਤ ਕੁਛ ਇਹੋ ਜਿਹੇ ਬਣ ਰਹੇ ਹੈਗੇ, ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੋਗੇ ਇਹਦੇ ਵਿੱਚ?
ਅ, ਅ, ਅਸੀਂ ਪਬਲਿਕ ਨੂੰ ਅ, ਇਹ ਮੈਸੇਜ ਦੇਣਾ ਚਾਹੁੰਦੇ ਹਾਂ ਆਪਣੇ ਮੀਡੀਆ ਰਾਹੀਂ ਵੀ ਜੇ ਕੋਈ ਵੀ ਤੁਹਾਨੂੰ ਤੁਹਾਡੇ ਏਰੀਏ ਦੇ ਵਿੱਚ ਜਾਂ ਸਾਨ- ਕਿਸੇ ਥਾਂ ਤੇ ਕੋਈ ਵੀ ਅ, ਕੋਈ ਅਪਰਾਧਿਕ ਅ, ਬੰਦਾ ਜਾਂ ਕੋਈ ਨਸ਼ੇ ਨਾਲ ਸੰਬੰਧਿਤ ਜਾਂ ਤੁਹਾਡੇ ਏਰੀਏ 'ਚ ਕੋਈ ਨਸ਼ਾ ਵੇਚਦਾ ਹੈ, ਤਾਂ ਸਾਨੂੰ ਅ, ਮੈਨੂੰ ਜਾਂ ਸੰਬੰਧਿਤ ਸਾਡੇ ਐਸ ਐਚ ਓ ਨੂੰ ਜਾਂ ਕੋਈ ਹੈਲਪਲਾਈਨਾਂ ਨੇ ਉਸ ਉਸ ਦੀ ਵਰਤੋਂ ਕੀਤੀ ਜਾਏ ਅਤੇ ਸਾਨੂੰ ਇਨਫੋਰਮ ਕੀਤਾ ਜਾਏ ਤਾਂ ਜੋ ਅਸੀਂ ਇਹਨਾਂ ਮਾੜੇ ਅਨਸਰਾਂ ਨੂੰ ਅ, ਜੇਲ੍ਹਾਂ 'ਚ ਭੇਜ ਸਕੀਏ।
ਜਦੋਂ ਅਜਿਹਾ ਕੁਝ ਮਿਲਦਾ ਨਾ ਜੀ, ਤੇ ਪੁਲਿਸ ਨੂੰ ਇਨਫੋਰਮ ਕੀਤਾ ਜਾਂਦਾ, ਪੁਲਿਸ ਮੌਕੇ ਤੇ ਪਹੁੰਚਦੀ ਹੋਈ ਨਹੀਂ, ਉਦੋਂ ਤੱਕ ਉਹ ਉੱਠ ਕੇ ਭੱਜ ਜਾਂਦੇ ਆ।
ਨਹੀਂ ਨਹੀਂ, ਅ, ਇਸ ਤਰ੍ਹਾਂ ਨਹੀਂ, ਜਿਵੇਂ ਸਾਨੂੰ ਨਹੀਂ, ਅ, ਬਿਲਕੁਲ ਜੇ ਤੁਹਾਡੇ ਵੱਲੋਂ ਕਿਸੇ ਵੀ ਸਾਡੇ ਵੱਲੋਂ ਕੋਈ ਇਨਫੋਰਮੇਸ਼ਨ ਮਿਲਦੀ ਹੈ, ਇੱਕ ਸੌ ਬਾਰਾਂ ਹੈਲਪਲਾਈਨ 'ਤੇ ਮਿਲਦੀ ਹੈ, ਤੇ ਸਾਡੀ ਹਮੇਸ਼ਾ ਹੀ ਇਹ ਕੋਸ਼ਿਸ਼ ਹੁੰਦੀ ਵੀ ਅਸੀਂ ਉਹਨਾਂ ਨੂੰ ਰਾਊਂਡ ਅਪ ਕੀ ਕਈ ਵਾਰ ਹੋ ਸਕਦਾ ਹੈ ਵੀ ਜਾਂ ਪੁਲਿਸ ਦੇ ਉੱਥੇ ਅ, ਅ, ਪਹੁੰਚਣ ਤੋਂ ਪਹਿਲਾਂ ਉਹ ਪਾਸੇ ਹੋ ਜਾਣ, ਪਰ ਇਸ ਤਰ੍ਹਾਂ ਅ, ਨਹੀਂ ਵੀ ਅਸੀਂ ਅ, ਉਸ ਤੋਂ ਬਾਅਦ ਵੀ ਜੇਕਰ ਸਾਡੇ ਵੱਲ ਜੇ ਕੋਈ ਮੌਕੇ 'ਤੇ ਭੱਜ ਜਾਂਦੇ ਜਾਂ ਕੁਝ ਵੀ, ਫਿਰ ਵੀ ਅਸੀਂ ਅ, ਤਿਆਰ ਬੈਠੇ ਹਾਂ।
ਪਰਸਨਲ ਐਕਸਪੀਰੀਅੰਸ ਹੈ।
ਜੇ ਕੋਈ ਸਾਡੇ ਕੋਲ ਕੋਈ ਇਨਫੋਰਮੇਸ਼ਨ ਆਉਂਦੀ ਹੈ ਜਾਂ ਉਹਨਾਂ ਦਾ ਨਾਂ ਆਉਂਦੇ ਤਾਂ ਅਸੀਂ ਉਹਨਾਂ ਨੂੰ ਅ, ਜਿਹੜਾ ਇਸ ਜਿਹੜੇ ਮੁਕੱਦਮੇ 'ਚ ਬੁੱਕ ਕਰਨ ਵਾਸਤੇ ਜਾਂ ਕੋਈ ਵੀ ਸਾਨੂੰ ਸਾਡਾ ਮੇਨ ਮਤਲਬ ਇਹ ਆ ਵੀ ਜਿਹੜੇ ਪਬਲਿਕ ਨੂੰ ਅ, ਆਰਾਮ ਨਾਲ ਜਿਹੜਾ ਜਿਹੜਾ ਉਹਨਾਂ ਦਾ ਕਿਸੇ ਤਰ੍ਹਾਂ ਦੀ ਅ, ਤੰਗੀ ਪਰੇਸ਼ਾਨੀ ਨਾ ਆਏ। ਪੁਲਿਸ ਫਰੀਦਕੋਟ ਦੀ ਹਰ ਟਾਈਮ ਪਾਬੰਦ ਹੈ।
ਸਰ, ਜਿਹੜੀ ਇਹ ਪ੍ਰਭਾਵ ਮੁਹਿੰਮ ਚਲਾਈ ਗਈ ਹੈ, ਇਹਦੇ ਵਿੱਚ ਕਿੰਨੇ ਕੁ ਦੋਸ਼ੀ ਫੜੇ ਗਏ ਆ?
ਇਸ ਦੇ ਵਿੱਚ ਹੁਣ ਤੱਕ ਕੋਈ ਦੋ ਸੌ ਤੋਂ ਵੱਧ ਜਿਹੜੇ ਦੋਸ਼ੀ ਨੇ ਜਿਹੜੇ ਗ੍ਰਿਫਤਾਰ ਕੀਤੇ ਗਏ ਨੇ। ਇਹ ਉਹ ਦੋਸ਼ੀ ਨੇ ਜਿਹੜੇ ਸਾਡੇ ਕੋਈ ਮੁਕੱਦਮਿਆਂ ਦੇ ਭਗੌੜੇ ਸੀ ਜਾਂ ਕਿਸੇ ਮਾੜੇ ਅਨਸਰਾਂ ਨਾਲ ਸੰਬੰਧ ਰੱਖਦੇ, ਗੈਂਗਸਟਰਾਂ ਨਾਲ ਸੰਬੰਧ ਰੱਖਦੇ ਸੀਗੇ, ਨਸ਼ੇ ਨਾਲ ਸੰਬੰਧ ਰੱਖਦੇ ਸੀਗੇ। ਹਰ ਤਰ੍ਹਾਂ ਦਾ ਅਸੀਂ ਇਸ ਜਿਹੜੀ ਅ, ਮੁਹਿੰਮ ਦੇ ਵਿੱਚ ਜਿਹੜੀ ਜਿਹੜੀ ਮੂਵਮੈਂਟ 'ਚ ਹੋਈ ਹੈ ਤੇ ਸਾਨੂੰ ਇਹਦੇ ਵਿੱਚ ਬਹੁਤ ਵਧੀਆ ਰਿਜ਼ਲਟ ਆਇਆ ਵੀ ਅ, ਅਸੀਂ ਫਰੀਦਕੋਟ ਜ਼ਿਲ੍ਹੇ ਅ, ਤੇ ਸੰਬੰਧਿਤ ਵੀ ਇੰਨੇ ਜਾਂ ਜਿਹੜੇ ਵੱਧ ਤੋਂ ਵੱਧ ਮਾੜੇ ਅਨਸਰ ਜਿਹੜੇ ਅਸੀਂ ਜੇਲ੍ਹ 'ਚ ਪਾ ਭੇਜ ਚੁੱਕੇ ਹਾਂ। ਇਹ ਵੀ ਇੱਕ ਅ, ਜਿਹੜੇ ਪੰਜਾਬ ਸਰਕਾਰ ਵੱਲੋਂ ਜਿਹੜਾ ਡੀ ਜੀ ਪੀ ਸਾਡੇ ਮਾਨਯੋਗ ਵੱਲੋਂ ਜਿਹੜੀ ਮੁਹਿੰਮ ਚਲਾਈ ਗਈ ਹੈ ਤੇ ਅਜੇ ਇਹ ਕੰਟੀਨਿਊ ਸਾਡਾ ਚੱਲ ਰਿਹਾ ਹੈ ਆਪਰੇਸ਼ਨ, ਤੇ ਜਿਹੜੇ ਕੋਈ ਅ, ਮੌਕੇ ਤੋਂ ਉਦੋਂ ਭੱਜ ਗਏ ਸੀਗੇ ਤੇ ਜੇਕਰ ਹੁਣ ਵਾਪਸ ਆਉਣਗੇ ਤੇ ਅਸੀਂ ਉਹਨਾਂ ਨੂੰ ਵੀ ਅੰਦਰ ਭੇਜਾਂਗੇ।
ਠੀਕ ਹੈ। ਇੱਕ ਉਹ ਹਰਿੰਦਰਾ ਨਗਰ ਵਾਲੀ ਕਰ ਲਈ ਕਿ ਨਹੀਂ ਇਹ ਤਾਂ?